ਤੀਹ ਕੁ ਸਾਲ ਦੀ ਉਮਰ ਹੈ ਭੈਣ ਦੀ। ਉਹ ਭੈਣ ਜੀ ਨੇ ਵੀਡੀਓ ਦੇਖੀ ਕਿਤੇ ਇੰਸਟਾਗ੍ਰਾਮ ਤੋਂ। ਡਾਕਟਰਾਂ ਨੇ ਉਹਨੂੰ ਕਿਹਾ ਵੀ ਤੇਰੀਆਂ ਕਿਡਨੀਆਂ ਖਰਾਬ ਹੋ ਚੁੱਕੀਆਂ, ਤੀਹ ਸਾਲ ਦੀ ਉਮਰ ਹੈ। ਡਾਕਟਰਾਂ ਨੇ ਕਹਿਤਾ ਵੀ ਪੰਦਰਾਂ ਕੁ ਦਿਨਾਂ ਤੱਕ ਡਾਇਲਸਿਸ ਹੋਣਗੇ ਤੇਰੇ, ਕਿਡਨੀਆਂ ਤੇਰੀਆਂ ਖਰਾਬ ਨੇ। ਤੀਹ ਸਾਲ ਦੀ ਉਮਰ, ਬੱਚੇ ਛੋਟੇ ਛੋਟੇ, ਪਰਿਵਾਰ ਨੂੰ ਫਿਕਰ ਪੈ ਗਿਆ ਵੀ ਕੀ ਬਣਨਾ। ਤੀਹ ਸਾਲ ਦੀ ਉਮਰ 'ਚ ਡਾਇਲਸਿਸ ਹੋਣ ਲੱਗ ਪਿਆ, ਕਿਡਨੀਆਂ ਖਰਾਬ ਹੋ ਗਈਆਂ। ਹਜੇ ਉਹ ਭੈਣ ਮੇਰੀ ਮਿਲੀ ਨਹੀਂ, ਵੀਡੀਓ ਦੇਖ ਕੇ ਹੀ ਵੀ ਚਲੋ ਮਹਾਂਪੁਰਖਾਂ ਨੇ ਕਿਹਾ ਵੀ ਮੇਰਾ ਵੈਦ ਗੁਰੂ ਗੋਬਿੰਦਾ, ਇਹ ਸ਼ਬਦ ਜੇ ਪੜ੍ਹੀਏ ਬਿਮਾਰੀਆਂ ਦੂਰ ਹੁੰਦੀਆਂ। ਦੇਖੋ ਗੁਰਬਾਣੀ ਦੀ ਤਾਕਤ ਕਿੰਨੀ ਹੈ। ਸੰਤਾਂ ਕੋਲ ਹੁੰਦੀ ਹੈ ਜੁਗਤੀ, ਜੁਗਤੀ ਨਾਲ ਮਿਲਦੀ ਹੈ ਮੁਕਤੀ, ਜੁਗਤੀ ਨਾਲ ਹੀ ਸਾਰਾ ਕੁਛ ਹੈ। ਕਿਰਪਾ ਗੁਰੂ ਨੇ ਕਰਨੀ ਹੈ। ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਗੁਰੂ ਦੀ ਕਿਰਪਾ ਨਾਲ ਤਰਨਾ ਭਾਈ। ਪੰਦਰਾਂ ਦਿਨ ਦਾ ਡਾਕਟਰਾਂ ਨੇ ਸਮਾਂ ਦੇਤਾ ਵੀ ਡਾਇਲਸਿਸ ਹੋਣਗੇ। ਉਹ ਭੈਣ ਦੇ ਮਨ ਦੇ ਵਿੱਚ ਆਇਆ ਵੀ ਚਲੋ ਸ਼ਬਦ ਪੜ੍ਹ ਕੇ ਦੇਖਦੇ ਆਂ, ਮਹਾਰਾਜ ਕਿਰਪਾ ਕਰ ਦੇਣ। ਭਰੋਸਾ ਕਰਕੇ ਉਹਨੇ ਸ਼ਬਦ ਸ਼ੁਰੂ ਕਰ ਲਿਆ ਜਿਹੜਾ ਆਪਾਂ ਪੜ੍ਹਦੇ ਆਂ, ਜਨਮ ਜਨਮ ਕੇ ਦੂਖ ਨਿਵਾਰੈ, ਜਨਮਾਂ ਜਨਮਾਂ ਦੇ ਦੁੱਖ। ਇੱਕ ਜਨਮ ਦੀ ਗੱਲ ਨਹੀਂ ਕਰਦੇ ਮਹਾਰਾਜ, ਕਹਿੰਦੇ ਜਨਮਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ। ਇਹ ਸਾਧ ਸੰਗਤ ਜੀ, ਇਹ ਬੜੇ ਕੌਤਕ ਹੁੰਦੇ ਆ। ਹੁਣ ਦਾ ਤੁਹਾਨੂੰ ਕੌਤਕ ਸੁਣਾ ਰਿਹਾ। ਪੰਦਰਾਂ ਦਿਨ ਉਹ ਬੀਬੀ ਨੇ ਸ਼ਬਦ ਪੜ੍ਹਿਆ, ਡਾਕਟਰ ਕਹਿੰਦੇ ਵੀ ਡਾਇਲਸਿਸ ਹੋਣਗੇ। ਉਹਦੇ ਮਨ 'ਚ ਆਇਆ ਵੀ ਪੰਦਰਾਂ ਦਿਨ ਹੋ ਗਏ ਸ਼ਬਦ ਪੜ੍ਹਿਆ ਨੂੰ, ਰਿਪੋਰਟ ਤਾਂ ਕਰਾ ਲਈਏ। ਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਆ ਸਾਧ ਸੰਗਤ, ਉਹਨਾਂ ਦਾ ਐਡਰੈਸ ਵੀ ਹੈ, ਆਉਣਾ ਵੀ ਉਹ ਬੀਬੀ ਨੇ ਮੱਥਾ ਟੇਕਣ। ਜਦੋਂ ਪੰਦਰਾਂ ਦਿਨ ਸ਼ਬਦ ਦਾ ਜਾਪ ਕੀਤਾ ਗੁਰੂ ਨਾਨਕ ਸਾਹਿਬ ਦਾ ਓਟ ਆਸਰਾ ਲੈ ਕੇ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ, ਸਭ ਤੋਂ ਵੱਡਾ ਕੌਣ ਹੈ? ਗੁਰੂ ਨਾਨਕ ਸਾਹਿਬ। ਮਹਾਰਾਜ ਦਾ ਓਟ ਆਸਰਾ ਲਿਆ। ਸਾਧ ਸੰਗਤ, ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਰਿਪੋਰਟਾਂ ਕਰਾਈਆਂ ਨਾ ਤਾਂ ਉਹ ਕਿਡਨੀਆਂ ਬਿਲਕੁਲ ਠੀਕ ਆਈਆਂ। ਗੱਜ ਕੇ ਆਖੋ ਸਤਿਨਾਮ। ਡਾਕਟਰ ਕਹਿੰਦੇ ਹੁਣ ਡਾਇਲਸਿਸ ਦੀ ਲੋੜ ਨਹੀਂ ਹੈ ਜੀ।
ਬੋਲੇ ਸੋ ਨਿਹਾਲ।
ਹੁਣ ਸੋਚਣ ਦੀ ਗੱਲ ਹੈ ਵੀ ਪੰਦਰਾਂ ਦਿਨ ਜਾਪ ਕੀਤਾ, ਉਹਦਾ ਮਹਾਰਾਜ ਨੇ ਦੁੱਖ ਦੂਰ ਕਰ ਦਿੱਤਾ। ਜੇ ਆਪਾਂ ਸਾਰੀ ਉਮਰ ਗੁਰਬਾਣੀ ਪੜ੍ਹੀਏ, ਗੱਲ ਹੈ ਮੰਨਣ ਦੀ, ਮੰਨੇ ਕੀ ਗਤ ਕਹੀ ਨਾ ਜਾਏ।